ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਧੰਨਵਾਦ ਕਰਦੀ ਹਾਂ ਮਾਨਯੋਗ ਤਰਨਤਾਰਨ ਕੋਰਟ ਦਾ ਔਰ ਆਪਣੇ ਐਡਵੋਕੇਟ ਅਮਨ ਧਵਨ ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ। ਚਾਰ ਸਾਲ ਦੀ ਸਜ਼ਾ ਕਈਆਂ ਨੂੰ, ਅਹ, ਮੇਰੇ ਵਕੀਲ ਸਾਹਿਬ ਤੋਂ ਤੁਸੀਂ ਪੁੱਛ ਲਿਓ, ਕਈਆਂ ਨੂੰ ਦੋ ਸਾਲ ਦੀ, ਕਈਆਂ ਨੂੰ ਸਾਲ ਦੀ, ਕਈਆਂ ਨੂੰ ਇਹਨਾਂ ਨੂੰ ਚਾਰ ਸਾਲ ਦੀ, ਸੱਤ ਦੋਸ਼ੀਆਂ ਨੂੰ ਚਾਰ ਸਾਲ ਦੀ ਸਜ਼ਾ।
ਹਾਂਜੀ ਹਾਂਜੀ ਮੈਕਸਿਮਮ ਰਿਵਾਰਡ ਗਿਣੇ ਆ।
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕ- ਕਰਨਾ ਪਿਆ ਕਿਉਂਕਿ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਨੂੰ ਆਪਣੀ ਲਾਈਫ 'ਚ ਕੀ ਕੀ ਜੋ ਜੋ ਮੈਂ ਵੇਖਿਆ।
ਅਰੈਸਟ ਕਰ ਲਿਆ sir, on the spot arrest, he has sent to jail.
ਮੈਂ ਨਹੀਂ ਚਾਹੁੰਦੀ ਪੰਜਾਬ ਦੀ ਕੋਈ ਵੀ ਧੀ ਵੇਖੇ ਔਰ ਨਾ ਹੀ ਮੈਂ ਚ- ਪਰਮੇਸ਼ਰ ਅਗਾੜੀ ਅਰਦਾਸ ਕਰਦੀ ਹਾਂ ਵੀ ਨਾ ਹੀ ਕਿਸੇ ਪੰਜਾਬ ਦੀ ਧੀ ਨਾਲ ਇੱਦਾਂ ਦਾ ਕੁਛ ਹੋਵੇ।
ਹਾਂਜੀ ਹਾਂਜੀ ਫਰਦਰ ਫਾਈਵ ਪਰਸੈਂਟ। Okay sir. ਹਾਂਜੀ ਹਾਂਜੀ ਸਰ, ਕੋਈ ਇਸ਼ੂ ਹੋਏ will ask.
ਤੁਸੀਂ ਇਲੈਕਸ਼ਨ ਵੀ ਲੜ ਰਹੇ, ਪਤਾ ਲੱਗਾ ਜੀ, ਤਰਨਤਾਰਨ ਦੇ ਵਿੱਚ।
ਜੀ ਸਰ।
ਬਿਲਕੁਲ ਜੀ, ਮੈਂ ਅ, ਲ- ਜਿਮਣੀ ਚੋਣ ਜਿਹੜੀ ਹੋ ਰਹੀ ਹੈ ਤਰਨਤਾਰਨ ਹਲਕਾ ਦੇ ਵਿੱਚ, ਉਹ ਮੈਂ ਇਲੈਕਸ਼ਨ ਦੇ ਵਿੱਚ ਖੜੀ ਹੋਈ ਹਾਂ ਜੀ।
ਸਰ, ਇੱਕ ਹਰਵਿੰਦਰ ਸਿੰਘ ਸ਼ੋਸ਼ੀ ਅੱਜ ਨਹੀਂ ਆਇਆ, ਉਹ ਤਿਹਾੜ ਜੇਲ੍ਹ 'ਚ, ਉਹਦੀ ਉਹਦੀ ਜਿਹੜੀ ਡੇਟ ਹੈ ਸੋਲਾਂ ਨੂੰ ਪੈ ਗਈ ਮੰਗਲਵਾਰ ਤੇ।
ਬਹੁਤ ਸਾਰੀਆਂ ਲੜਕੀਆਂ ਹੁੰਦੀਆਂ, ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਉਹ ਘਰ ਬਹਿ ਜਾਂਦੀਆਂ, ਉਹ ਲੜਾਈ ਨਹੀਂ ਲੜਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਹਰਵਿੰਦਰ ਸਿੰਘ ਸਰ। ਹੁਣ ਅੱਜ ਦਸਾਂ ਜਾਣਿਆਂ ਨੂੰ ਸਜ਼ਾ ਹੋਈ ਹੈ।
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇ ਤੁਹਾਡੇ ਨਾਲ ਕੁਛ ਵਧੀਕੀ ਕੋਈ ਵੀ ਕਰਦਾ ਹੈ, ਭਾਵੇਂ ਕੋਈ ਧਨਾੜ ਹੈ, ਭਾਵੇਂ ਕੋਈ ਅ, ਅਫਸਰ ਹੈ, ਭਾਵੇਂ ਕੋਈ ਵੀ ਹੈ, ਉਹਦੇ ਖਿਲਾਫ ਆਪਣੀ ਆਵਾਜ਼ ਜ਼ਰੂਰ ਚੁੱਕੋ, ਕਿਉਂਕਿ ਜੇਕਰ ਤੁਸੀਂ ਆਵਾਜ਼ ਨਹੀਂ ਚੁੱਕਦੇ ਜੇ ਤੇ ਉਹਨਾਂ ਧੀਆਂ ਦੀ ਵੀ ਆਵਾਜ਼ ਦੱਬੀ ਜਾਂਦੀ ਹੈ ਜਿਹੜੀ ਆਵਾਜ਼ ਚੁੱਕਣਾ ਚਾਹੁੰਦੀਆਂ ਨੇ।
ਇੱਕ ਜਿਹੜੇ ਨਰਿੰਦਰਜੀਤ ਸਿੰਘ ਹੈ ਨਾ, ਜਿਹੜੇ ਥੱਲੇ ਲੱਗੇ ਤਿੰਨ ਸੌ, ਉਹਨਾਂ ਨੂੰ ਤਿੰਨ ਸੌ ਬਤਾਲੀ ਕੋਰਟ ਨੇ ਖੁਦ ਕੋਗਨੀਜੈਂਸ ਲੈ ਕੇ ਸਜ਼ਾ ਕੀਤੀ, ਤਿੰਨ ਸੌ ਬਤਾਲੀ ਧਾਰਾ ਵੱਖਰੀ ਲਾਈ। ਨਹੀਂ ਨਹੀਂ ਸਰ, ਟੋਟਲ ਦੇਖੋ, ਸੱਤ ਜਾਣਿਆਂ ਨੂੰ ਚਾਰ ਸਾਲ ਦੀ ਸਜ਼ਾ, ਦੂਜਿਆਂ ਨੂੰ ਇੱਕ ਸਾਲ, ਤਿੰਨਾਂ
ਤੁਸੀਂ ਮੁੱਖ ਦੋਸ਼ੀ ਕਿਹਨੂੰ ਮੰਨਦੇ ਇਸ ਕੇਸ 'ਚ?
ਮੈਂ ਮੁੱਖ ਦੋਸ਼ੀ ਸਾਰਿਆਂ ਨੂੰ ਮੰਨਦੀ ਹਾਂ ਕਿ ਜਿਨ੍ਹਾਂ ਨੇ ਇਹ ਸਟਾਰਟ ਕੀਤਾ ਤੇ ਜਿਨ੍ਹਾਂ ਨੇ ਖਤਮ ਕਰਨ ਲੱਗਿਆਂ ਇਨਸਾਫ ਦੀ ਜਗ੍ਹਾ ਸਾਨੂੰ ਉਹ ਜਲੀਲਤਾ ਦਿੱਤੀ, ਇਹ ਸਾਰੇ ਦੋਸ਼ੀ ਨੇ।
ਨੂੰ ਤਿੰਨ ਇੱਕ ਸਾਲ। ਜੀ ਜੀ ਕੋਈ ਗੱਲ
ਮੈਂ ਸਾਰਿਆਂ ਨੂੰ ਦੋਸ਼ੀ ਮੰਨਦੀ।
ਕੋਈ ਡਰਾਇਆ ਧਮਕਾਇਆ ਵੀ ਗਿਆ ਕੋਈ ਇਸ ਕੇਸ?
ਮੈਨੂੰ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਗਿਆ ਅੱਜ ਤੱਕ, ਮਤਲਬ ਅੱਜ ਦੇ ਦਿਨ ਤੱਕ ਮੈਨੂੰ ਡਰਾਇਆ ਧਮਕਾਇਆ ਗਿਆ, ਰਾਸਤੇ 'ਚ ਮੈਨੂੰ ਰੋਕਿਆ ਵੀ ਗਿਆ। ਪਰ ਮੇਰੇ ਹਸਬੈਂਡ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਨਾਲ ਸਪੋਰਟ ਕਰਕੇ ਮੈਨੂੰ ਕੋਰਟ ਤੱਕ ਲਿਆਉਂਦੇ ਰਹੇ ਤੇ ਅੱਜ ਵੀ ਲਿਆਂਦਾ।
ਨਹੀਂ, ਮੈਂ ਨਾ ਥੋੜ੍ਹਾ ਜਿਹਾ ਬਾਹਰ ਆ, ਤੁਸੀਂ ਘਰੇ ਚੱਲ ਜਾਓ, ਮੈਨੂੰ ਅੱਧਾ ਘੰਟਾ ਲੱਗ ਜਾਣਾ।
ਕੀ ਲੱਗਦਾ ਵਾ ਪ੍ਰਸ਼ਾਸਨ ਵੱਲੋਂ ਜਿਹੜਾ ਐਸਸੀ ਭਾਈਚਾਰੇ ਹੋਣ ਕਰਕੇ ਤੁਹਾਡਾ ਜਿਹੜਾ ਵਿਤਕਰਾ?
ਨਾ ਨਾ, ਅੱਧਾ ਘੰਟਾ ਲੱਗ ਜਾਣਾ ਮੈਨੂੰ, ਬਾਹਰ ਆ ਮੈਂ।